ਅੱਜ ਦੇ ਇਸ ਬਹੁਤ ਹੀ ਸ਼ਾਨਦਾਰ ਸਮਾਗਮ ਵਿੱਚ ਪ੍ਰਧਾਨਗੀ ਮੰਡਲ ਵਿੱਚ ਡਾਕਟਰ ਲਾਭ ਸਿੰਘ ਖੀਰਾ ਜੀ, ਦੀਪਕ ਚਨਾਰਥਲ ਜੀ, ਰੰਘਾੜਾ ਸਾਹਿਬ, ਸਾਹੂ ਵਾਲੀਆ ਜੀ, ਕਿਉਂਕਿ ਇਹ ਇੱਕ ਸਾਹਿਤਿਕ ਪ੍ਰੋਗਰਾਮ ਆ, ਸਾਹਿਤਿਕ ਪ੍ਰੋਗਰਾਮ ਦਾ ਰੰਗ ਵੱਖਰਾ ਹੀ ਹੁੰਦਾ ਹੈ। ਔਰ ਨਾਲ ਹੀ ਇਹ ਵੀ ਖੁਸ਼ੀ ਆ ਕਿ ਅੱਜ ਅਸੀਂ ਇੱਕ ਮਹਾਨ ਸਾਹਿਤਕਾਰ ਦੀ, ਇੱਕ ਜੋ ਸਾਡਾ ਆਪਣਾ ਸਾਥੀ ਆ ਸਰਦਾਰ ਧਿਆਨ ਸਿੰਘ ਕਾਹਲੋਂ, ਉਹਦੀ ਕਿਤਾਬ ਵੀ ਅਸੀਂ ਰਿਲੀਜ਼ ਕਰ ਰਹੇ ਹਾਂ। ਇਸ ਲਈ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸ਼ਹੀਦ ਆਜ਼ਮ ਊਧਮ ਸਿੰਘ ਜੀ ਨੂੰ ਉਹਨਾਂ ਦੇ ਸ਼ਹੀਦੀ ਦਿਵਸ 'ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਭੇਟ ਕਰਦਾ ਹਾਂ ਅਤੇ ਉਸ ਤੋਂ ਬਾਅਦ ਮੈਂ ਦੂਜੇ ਸਰਦਾਰ ਧਿਆਨ ਸਿੰਘ ਕਾਹਲੋਂ ਨੂੰ ਅਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਇਸ ਕਿਤਾਬ ਦੇ ਲੋਕ ਅਰਪਣ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਧਿਆਨ ਸਿੰਘ ਜੀ ਦੀ ਇਹ ਦੂਜੀ ਕਿਤਾਬ ਆ ਔਰ ਉਹ ਬਹੁਤ ਹੀ ਵਧਾਈ ਦੇ ਪਾਤਰ ਨੇ। ਅੱਜ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਸਾਰੇ ਪਰਿਵਾਰ ਵੀ ਬਾਹਰੋਂ ਵੀ ਆਏ ਨੇ, ਉਹਨਾਂ ਦੇ ਰਿਸ਼ਤੇਦਾਰ, ਅਤੇ ਉਹ ਸਾਡੇ ਵਿਚਕਾਰ ਨੇ। ਦੂਜੀ ਗੱਲ ਇਹ ਆ ਕਿ ਖੀਵਾ ਸਾਹਿਬ ਮੇਰੇ ਨਾਲ ਸਹਿਮਤ ਹੋਣਗੇ ਕਿ ਜਦੋਂ ਵੀ ਕੋਈ ਅਸੀਂ ਕਿਤਾਬ 'ਤੇ ਡਿ- ਅਸੀਂ ਡਿਸਕਸ ਕਰਦੇ ਹਾਂ ਜਾਂ ਅਸੀਂ ਨਿਚੋੜ ਕੱਢਦੇ ਹਾਂ, ਤਾਂ ਸਭ ਤੋਂ ਬੜੀ ਗੱਲ ਇਹ ਹੁੰਦੀ ਆ ਕਿ ਜੋ ਲੇਖਕ ਹੈ ਉਹਦੀ ਸ਼ਖਸੀਅਤ ਆ, ਉਹ ਉਸ ਰਚਨਾ ਉੱਪਰ ਆਪਣਾ ਪ੍ਰ- ਪਰਛਾਵਾਂ ਪਾਉਂਦੀ ਹੈ। ਸ਼ਖਸੀਅਤ ਦਾ ਹੀ ਪਰਛਾਵਾਂ ਉਸ ਲੇਖਕ ਦੀ ਰਚਨਾ ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਇਸੇ ਵਾਪਰਦਾ ਹੈ ਕਿ ਜੋ ਅੱਜ ਕਿਤਾਬ ਅਸੀਂ ਰਿਲੀਜ਼ ਕੀਤੀ ਆ, ਉਸ ਵਿੱਚ ਜੋ ਜਿਹੀ ਸ਼ਖਸੀਅਤ ਆ ਧਿਆਨ ਸਿੰਘ ਕਾਹਲੋਂ ਜੀ ਦੀ, ਉਹੋ ਜਿਹਾ ਜਿਹੀ ਅਸੀਂ ਉਹਨਾਂ ਦੀ ਕਿਤਾਬ ਨੂੰ ਅਸੀਂ ਦੇਖ ਰਹੇ ਹਾਂ, ਉਹੋ ਜਿਹਾ ਹੀ ਉਹਦਾ ਪਰਛਾਵਾਂ ਸਾਨੂੰ ਕਿਤਾਬ ਵਿੱਚੋਂ ਲਿਖਤੀ ਰੂਪ ਦੇ ਵਿੱਚ ਮਿਲ ਰਿਹਾ ਹੈ। ਦੂਜੀ ਗੱਲ ਇਹ ਆ ਕਿ ਲੇਖਕ ਨੂੰ ਆਮ ਕਰਕੇ ਸ਼ਬਦਾਂ ਦੀ ਕਮੀ ਪੈ ਜਾਂਦੀ ਆ। ਸ਼ਬਦਾਂ ਦੀ ਕਮੀ ਪੈਣ ਕਰਕੇ ਉਹ ਕਈ ਵਾਰ ਉਹਨਾਂ ਦੀ ਖੜੌਤ ਆ ਜਾਂਦੀ ਆ। ਪਰ ਮੈਂ ਹੈਰਾਨ ਆ ਕਿ ਸਾਡੇ ਧਿਆਨ ਸਿੰਘ ਕਾਹਲੋਂ ਜੀ ਪਾਸ ਤਾਂ ਇੱਕ ਬਹੁਤ ਬੜਾ ਭੰਡਾਰ ਆ ਸ਼ਬਦਾਂ ਦਾ। ਨਵੇਂ ਨਵੇਂ ਸ਼ਬਦ, ਉਹ ਵੀ ਖਾਸ ਕਰਕੇ ਠੇਠ ਪੰਜਾਬੀ ਦੇ, ਪੰਜਾਬੀ ਮਾਹੌਲ ਦੇ ਔਰ ਪੇਂਡੂ ਵਾਤਾਵਰਨ ਦੇ, ਉਹ ਉਹਨਾਂ ਨੇ ਵਰਤੇ ਨੇ। ਇਸ ਲਈ ਉਹ ਬਹੁਤ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਮੈਂ ਖੁਦ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦਾ ਪ੍ਰਚਾਰਕ ਹੋਣ ਕਰਕੇ ਸਾਨੂੰ ਪਿੰਡਾਂ ਵਿੱਚ ਜਾਣਾ ਪੈਂਦਾ ਹੈ, ਸਕੂਲਾਂ ਵਿੱਚ ਜਾਣਾ ਪੈਂਦਾ ਹੈ, ਅਸੀਂ ਪੰਜਾਬੀ ਦਾ ਪ੍ਰਚਾਰ ਕਰਦੇ ਹਾਂ ਅਤੇ ਇਸ ਕਰਕੇ ਸਾਡਾ ਕੰਮ ਧਿਆਨ ਸਿੰਘ ਕਾਹਲੋਂ ਜੀ ਬੜੇ ਹੀ ਵਧੀਆ ਢੰਗ ਨਾਲ ਕਰ ਰਹੇ ਨੇ ਆਪਣੀ ਕਿਤਾਬਾਂ ਦੇ ਰਾਹੀਂ ਕਿ ਉਹ ਲੋਕਾਂ ਨੂੰ ਪੰਜਾਬੀ ਦੇ ਰਾਹੀਂ ਪ੍ਰਚਾਰ ਕਰਦੇ ਨੇ ਬੜੀ ਸਿੰਪਲ ਭਾਸ਼ਾ ਦੇ ਵਿੱਚ। ਸਭ ਤੋਂ ਬੜੀ ਗੱਲ ਇਹੀ ਹੈ ਕਿ ਕਿਸੇ ਵੀ ਲੇਖਕ ਦੀ ਜੋ ਉਹਨਾਂ ਦੀ ਭਾਸ਼ਾ ਵਰਤੀ ਜਾਵੇ, ਜੋ ਲੇਖਣੀ ਵਿੱਚ ਉਹਨਾਂ ਨੇ ਆਪਣੀ ਭਾਸ਼ਾ ਵਰਤੀ ਆ, ਉਹ ਬਹੁਤ ਹੀ ਸਧਾਰਨ ਹੋਣੀ ਚਾਹੀਦੀ ਆ, ਸਧਾਰਨ ਲੋਕਾਂ ਦੀ ਪਹੁੰਚ ਤੱਕ ਚਾਹੀਦੀ ਆ। ਜੇ ਕਿਸੇ ਲੇਖਕ ਦੀ, ਜੇ ਮੈਂ ਲਿਖਦਾ, ਮੇਰੀ ਲਿਖਤ ਜਿਹੜੀ ਹੈ ਇਤਨੀ ਮੁਸ਼ਕਲ ਆ ਕਿ ਉਹ ਜਿਹੜੇ ਮੇਰੇ ਪਾਠਕ ਨੂੰ ਸਮਝ ਹੀ ਨਹੀਂ ਲੱਗਦੀ ਹੈ, ਉਹਦਾ ਲਿਖਣ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਕਿਸੇ ਵੀ ਲੇਖਕ ਦੀ ਜੋ ਲੇਖਣੀ ਆ, ਉਹਦਾ ਪਹਿਲਾ ਅਸੂਲ ਇਹ ਆ ਕਿ ਉਹਦੇ ਵਿੱਚ ਪਾਠਕ ਨੇ ਉਹਨੂੰ ਚੰਗੀ ਤਰ੍ਹਾਂ ਸਮਝਣਾ, ਉਸ ਦਾ ਸਤਿਕਾਰ ਕਰਨਾ ਅਤੇ ਉਸਨੂੰ ਚੰਗੀ ਤਰ੍ਹਾਂ ਇੰਜੋਏ ਕਰਨਾ। ਇਸ ਕਰਕੇ ਇਹਨਾਂ ਗੱਲਾਂ ਲਈ ਕਾਹਲੋਂ ਸਾਹਿਬ ਵੀ ਬੜੇ ਕਾਮਯਾਬ ਰਹੇ ਨੇ। ਦੂਸਰੀ ਗੱਲ ਇਹ ਆ ਕਿ ਕਾਹਲੋਂ ਸਾਹਿਬ ਨੇ ਇੱਕ ਸੌ ਬਵੰਜਾ ਸਫ਼ਿਆਂ ਦੀ ਕਿਤਾਬ ਵਿੱਚ ਇੱਕ ਸੌ ਸੱਤ ਲਈ ਗੀਤ ਲਿਖੇ ਨੇ। ਇੱਕ ਸੌ ਸੱਤ ਗੀਤਾਂ ਦਾ ਇਹ ਸੰਗ੍ਰਹਿ ਆ ਔਰ ਗੀਤ ਵੀ ਉਹਨਾਂ ਨੇ ਵੱਖ-ਵੱਖ ਵੰਨਗੀਆਂ ਦੇ ਨੇ। ਉਹਨਾਂ ਨੇ ਸਮਾਜ ਭਲਾਈ ਦੇ ਗੀਤ ਵੀ ਲਿਖੇ ਨੇ, ਉਹਨਾਂ ਨੇ ਸਮਾਜ ਨੂੰ ਉਕਸਾਉਣ ਦਾ ਗੀਤ ਵੀ ਲਿਖੇ ਨੇ, ਉਹਨਾਂ ਨੇ ਸਮਾਜ ਨੂੰ ਝੰਜੋੜਨ ਦਾ ਵੀ ਕੰਮ ਕੀਤਾ ਉਹਨਾਂ ਨੇ। ਤਾਂ ਹੀ ਉਹਨਾਂ ਨੇ ਸ਼ਾਇਦ ਨਾਂ ਰੱਖਿਆ ਉਹਨਾਂ ਨੇ ਹੈ ਟੁੰਬਵੇਂ ਬੋਲ। ਟੁੰਬਵੇਂ ਬੋਲ ਲਿਖ ਕੇ ਉਹਨਾਂ ਦਾ ਕਹਿਣ ਦਾ ਮਕਸਦ ਉਹਦਾ ਇਹੀ ਆ ਕਿ ਸਾਡੇ ਸਮਾਜ ਨੂੰ ਜਾਗਣਾ ਪਏਗਾ, ਸਮਾਜ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ ਹੈ। ਕਈ ਉਹਨਾਂ ਦੇ ਗੀਤ ਅਜਿਹੇ ਨੇ ਕਿ ਹਰ ਇੱਕ ਜਦੋਂ ਬੰਦਾ ਸਮਾਜਿਕ ਪ੍ਰਾਣੀ ਆ, ਉਹਨੂੰ ਸਮਝ ਲੱਗੇਗੀ ਕਿ ਸਮਾਜ 'ਚ ਰਹਿਣ ਦਾ ਸਾਡਾ ਮਕਸਦ ਕੀ ਆ, ਅਸੀਂ ਸਮਾਜ ਲਈ ਕੀ ਕਰ ਰਹੇ ਹਾਂ। ਉਸ ਦੇ ਨਾਲ ਹੀ ਇਹ ਵੀ ਆ ਕਿ ਉਹ ਸੱਚ ਦੀ ਆਪਣੀ ਬਾਣੀ ਪਰ ਖੜ੍ਹੇ ਨੇ। ਉਹਨਾਂ ਦੀ ਕਵਿਤਾ ਹੈ, ਇੱਕ ਗੀਤ ਆਉਂਦਾ ਸੱਚ ਤੇ ਕੱਚ। ਉਹਨਾਂ ਨੇ ਕੰਚ ਦੇ ਨਾਲ, ਕੱਚ ਦੇ ਨਾਲ ਆਪਣੇ ਸੱਚ ਨੂੰ ਕੰਪੇਅਰ ਕੀਤਾ ਹੈ ਕਿ ਸੱਚ ਤੇ ਕੱਚ ਕਿਸ ਤਰ੍ਹਾਂ ਦੋ ਗੱਲਾਂ ਨੇ, ਦੋ ਚੀਜ਼ਾਂ ਨੇ ਜਿਹੜੀਆਂ ਕਿ ਹਰ ਵੇਲੇ ਦੂਸਰੇ ਬੰਦੇ ਨੂੰ ਚੁੱਭਦੀਆਂ ਨੇ। ਸੱਚ ਵੀ ਚੁੱਭਦਾ ਹੈ, ਕੱਚ ਵੀ ਚੁੱਭਦਾ ਹੈ, ਲੇਕਿਨ ਜਿਹੜਾ ਬੰਦਾ ਇਹ ਦੋਵਾਂ ਨੂੰ ਸਹਿਣ ਕਰ ਲੇਗਾ, ਸੱਚ ਨੂੰ ਵੀ ਸਹਿਣ ਕਰ ਲੇਗਾ, ਕੱਚ ਦੀ ਮਾਰ ਨੂੰ ਵੀ ਸਹਿਣ ਕਰ ਲੇਗਾ, ਉਹ ਬੰਦਾ ਵਧੀਆ ਇਨਸਾਨ ਬਣ ਜਾਏਗਾ। ਇਹ ਉਹਨਾਂ ਦੀ ਆਪਣੀ ਸੋਚਣੀ ਆ। ਤੇ ਇਸ ਕਰਕੇ ਇਹ ਸਾਨੂੰ ਵੀ ਇੱਕ ਸਬਕ ਆ ਕਿ ਜੀ ਜੇ ਅਸੀਂ ਸਮਾਜ ਵਿੱਚ ਰਹਿਣਾ, ਅਸੀਂ ਆਪਣੇ ਪਰਿਵਾਰ ਵਿੱਚ ਰਹਿਣਾ ਹੈ, ਤਾਂ ਸਾਨੂੰ ਸੱਚ ਔਰ ਕੱਚ ਵਿੱਚ ਰਹਿਣਾ ਪੈਂਦਾ। ਕਿ ਪਰਿਵਾਰ ਵਿੱਚ ਵੀ ਥੋੜ੍ਹਾ ਬਹੁਤਾ ਕੌੜਾ ਬੋਲਿਆ ਜਾਂਦਾ ਹੈ, ਲੇਕਿਨ ਜੇ ਤੁਸੀਂ ਸੱਚ ਬੋਲਦੇ ਹੋ, ਤੁਹਾਨੂੰ ਪਰਿਵਾਰ ਆਪਣੇ ਆਪ ਬਰਦਾਸ਼ਤ ਕਰ ਲਏਗਾ। ਜੇ ਤੁਸੀਂ ਕੌੜਾ ਬੋਲਦੇ ਹੋ, ਕੱਚ ਬੋਲ ਚੁੱਭਦੇ ਵੀ ਹੋ, ਲੇਕਿਨ ਜੇ ਤੁਸੀਂ ਠੀਕ ਆ ਆਪਣੇ ਆਪਣੀ ਥਾਂ 'ਤੇ, ਤਾਂ ਤੁਹਾਨੂੰ ਸਾਰਾ ਪਰਿਵਾਰ ਵੀ, ਸਾਰਾ ਸਮਾਜ ਵੀ ਉਹ ਤੁਹਾਨੂੰ ਸਵੀਕਾਰ ਕਰੇਗਾ। ਇਸ ਕਰਕੇ ਅਜਿਹੀਆਂ ਇਹਨਾਂ ਗੱਲਾਂ ਦੇ ਲਈ ਧਿਆਨ ਸਿੰਘ ਕਾਹਲੋਂ ਇੱਕ ਬਹੁਤ ਹੀ ਸੁਲਝੇ ਹੋਏ ਵਿਅਕਤੀ ਨੇ, ਕਿਉਂਕਿ ਮੈਂ ਇਹਨਾਂ ਨੂੰ ਬਹੁਤ ਪੁਰਾਣਾ ਜਾਣਦਾ। ਜਿਸ ਸਕੂਲ ਵਿੱਚ ਮੈਂ ਪ੍ਰਿੰਸੀਪਲ ਤਾਂ ਉੱਥੇ ਇਹਨਾਂ ਦੇ ਬੱਚੇ ਪੜ੍ਹਦੇ ਸੀ। ਜਦੋਂ ਇਹ ਏ ਜੀ ਆਡਿਟ ਦੇ ਵਿੱਚ ਕੰਮ ਕਰਦੇ ਤੇ ਅਫੀਸਰ ਲੱਗੇ ਹੋਏ ਤੇ, ਤਾਂ ਜਦੋਂ ਉਹਨਾਂ ਦੀ ਛੁੱਟੀ ਹੁੰਦੀ ਤੇ ਮੇਰੇ ਕੋਲ ਆ ਜਾਂਦੇ ਸੀ, ਬੈਠ ਕੇ ਚਾਹ ਵੀ ਪੀਣੀ, ਗੱਲਾਂ ਬਾਤਾਂ ਵੀ ਕਰਨੀਆਂ ਔਰ ਨਾਲ। ਲੇਕਿਨ ਉਸ ਵੇਲੇ ਇਹ ਮੈਨੂੰ ਇੰਨਾ ਨਹੀਂ ਪਤਾ ਕਿ ਇੰਨੇ ਗੀਤ ਲਿਖਦੇ ਨੇ। ਉਸ ਵੇਲੇ ਤਾਂ ਮੈਨੂੰ ਸਿਰਫ ਇੰਨਾ ਪਤਾ ਕਿ ਇਹ ਆਰਟੀਕਲ ਦਾ ਕੰਮ ਕਰਦੇ ਨੇ, ਅਫੀਸਰ ਨੇ ਔਰ ਨਾਲ ਹੀ ਸਮਾਜ ਸੇਵਾ ਦਾ ਕੰਮ ਕਰਦੇ ਨੇ। ਮੇਰੇ ਨਾਲ ਡਿਸਕਸ ਕਰਦੇ ਰਹਿੰਦੇ ਨੇ ਔਰ ਬੱਚਿਆਂ ਦੀ ਪੜ੍ਹਾਈ ਦੇ ਲਈ ਇੰਨਾ ਇੰਨੇ ਫਿਕਰਮੰਦ ਨੇ ਕਿ ਟਾਈਮ ਟੂ ਟਾਈਮ ਆ ਕੇ ਮੈਨੂੰ ਮਿਲਦੇ ਰਹਿੰਦੇ ਨੇ, ਬੱਚਿਆਂ ਦੀ ਖਬਰਸਾਰ ਪੁੱਛਦੇ ਨੇ। ਅੱਜ ਉਹ ਬੱਚੇ ਵੱਡੇ ਹੋ ਕੇ ਹਾਂਜੀ, ਸਾਡੇ ਵਿਹੜੇ ਦਾ ਫੁੱਲ ਬਣੇ ਹੋਏ ਨੇ, ਸਾਨੂੰ ਖੁਸ਼ੀ ਆ। ਅੱਗੇ ਨੂੰ ਵੀ ਉਹਨਾਂ ਦੇ ਪੋਤੇ ਆਉਂਦੇ, ਇੰਨੇ ਪਿਆਰੇ ਇੰਨੇ ਪਿਆਰੇ ਪੋਤੇ ਨੇ, ਜਦੋਂ ਅਸੀਂ ਦੇਖੀਦਾ ਤਾਂ ਬਾਹਰ ਸਮਾਗਮਾਂ 'ਚ ਜਿੱਥੇ ਉਹ ਜਾਂਦੇ ਤੇ ਉਹਨਾਂ ਨਾਲ ਪੋਤਿਆਂ ਨੂੰ ਨਾਲ ਲੈ ਕੇ ਜਾਂਦੇ ਤੇ ਉਂਗਲੀ ਫੜ ਕੇ, ਠੀਕ ਨਾ। ਫਿਰ ਅਸੀਂ ਕਈ ਵਾਰ ਪੁੱਛਣਾ, ਧਿਆਨ ਸਿੰਘ ਜੀ, ਇਹ ਬੱਚੇ ਕੁਛ ਆਪ ਵੀ ਸਿੱਖ ਗਏ ਬੋਲਣਾ? ਤਾਂ ਉਹਨੂੰ ਕਹਿਣਾ, ਹਾਂ, ਇਹ ਵੀ ਵੱਡੇ ਹੋ ਕੇ ਨਾ ਕੁਛ ਨਾ ਕੁਛ ਗਾਉਣਗੇ, ਕੁਛ ਨਾ ਕੁਛ ਵੱਡੇ ਹੋ ਕੇ ਚੰਗਾ ਕੰਮ ਕਰਨਗੇ। ਤੇ ਇਸ ਕਰਕੇ ਉਹਨਾਂ ਦੀ ਜਿਹੜੀ ਇਹ ਪ੍ਰਵਿਰਤੀ ਆ ਪਰਿਵਾਰ ਪ੍ਰਤੀ, ਸਮਾਜ ਪ੍ਰਤੀ, ਉਹ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਦੂਸਰੀ ਗੱਲ ਇਹ ਆ ਕਿ ਉਹ ਉਹਨਾਂ ਨੇ ਬਹੁਤ ਸਾਰੇ ਗੀਤ ਧਾਰਮਿਕ ਵੀ ਲਿਖੇ ਨੇ। ਜਿਸ ਤਰ੍ਹਾਂ ਹੁਣੇ ਭਾਈ ਸਾਹਿਬ ਨੇ ਗੀਤ ਪੜ੍ਹਿਆ ਬਾਬਾ ਦੀਪ ਸਿੰਘ ਜੀ ਬਾਰੇ, ਕਿਤਨਾ ਪਿਆਰਾ ਗੀਤ ਆ, ਕਿਤਨੇ ਉਹਦੇ ਬੋਲ ਚੰਗੇ ਨੇ, ਕਿਤਨੀ ਇੱਕ ਵੰਗਾਰ ਆ ਕੌਮ ਨੂੰ। ਤੇ ਇਸ ਕਰਕੇ ਅਜਿਹੇ ਉਹਨਾਂ ਦੇ ਗੀਤ ਕਾਫੀ ਗੀਤ ਨੇ। ਔਰ ਮੈਂ ਤਾਂ ਧਿਆਨ ਸਿੰਘ ਜੀ ਨੂੰ ਸਲਾਹ ਦੇਵਾਂਗਾ ਕਿ ਜਿੰਨੇ ਵੀ ਇਹ ਧਾਰਮਿਕ ਗੀਤ ਇਸ ਬੁੱਕ ਦੇ ਵਿੱਚ ਨੇ, ਉਹਨਾਂ ਨੂੰ ਵੱਖਰੇ ਕੱਢ ਕੇ ਇੱਕ ਛੋਟੀ ਧਾਰਮਿਕ ਗੀਤਾਂ ਦੀ ਕਿਤਾਬ ਬਣਾ ਦਿਓ, ਤਾਂ ਕਿ ਜਿਹੜੇ ਬੱਚੇ ਨੇ, ਸਕੂਲਾਂ ਦੇ ਬੱਚੇ ਗੁਰਦੁਆਰਿਆਂ ਵਿੱਚ ਜਾ ਕੇ ਜਾਂ ਧਾਰਮਿਕ ਸਥਾਨਾਂ 'ਤੇ ਜਾ ਕੇ ਜਾਂ ਧਾਰਮਿਕ ਸਮਾਗਮਾਂ ਵਿੱਚ ਜਾ ਕੇ ਉਹ ਬੱਚੇ ਇਹਨਾਂ ਗੀਤਾਂ ਨੂੰ ਗਾ ਕੇ ਸੁਣਾਉਣ, ਕਿਉਂਕਿ ਇਹ ਗੀਤ ਤਾਂ ਹੀ ਫਾਇਦਾ ਹੈ, ਕਿਸੇ ਕਿਤਾਬ ਲਿਖਣ ਦਾ ਫਾਇਦਾ ਤਾਂ ਹੀ ਆ ਜੇ ਉਹ ਕਿਤਾਬ ਲੋਕਾਂ ਤੱਕ ਜਾਂਦੀ ਆ, ਜੇ ਉਹ ਕਿਤਾਬ ਸਮਾਜ ਤੱਕ ਪਹੁੰਚਦੀ ਆ। ਜੇ ਕੋਈ ਕਿਤਾਬ ਸਮਾਜ ਦਾ ਭਲਾ ਨਹੀਂ ਕਰ ਸਕਦੀ ਜਾਂ ਲੋਕਾਂ ਤੱਕ ਨਹੀਂ ਪਹੁੰਚਦੀ, ਲਾਇਬ੍ਰੇਰੀਆਂ 'ਚ ਬੰਦ ਪਈਆਂ, ਅਸੀਂ ਦੇਖੀਦਾ ਹੈ। ਮੈਨੂੰ ਬਹੁਤ ਸਾਰੇ ਸਕੂਲਾਂ 'ਚ ਜਾਣ ਦਾ ਮੌਕਾ ਮਿਲਦਾ। ਲਾਇਬ੍ਰੇਰੀ ਹੈ ਜੀ ਸਕੂਲ 'ਚ? ਹਾਂਜੀ ਹੈ ਲਾਇਬ੍ਰੇਰੀ। ਕਿੱਥੇ ਆ ਜੀ? ਉਹ ਅਲਮਾਰੀ 'ਚ ਆ ਜੀ, ਉਹ ਅਲਮਾਰੀ ਸਾਡੀਆਂ ਕਿਤਾਬਾਂ ਬੰਦ ਪਈਆਂ ਨੇ। ਉਹਨਾਂ ਬੰਦ ਕਿਤਾਬਾਂ ਦਾ ਕੋਈ ਫਾਇਦਾ ਨਹੀਂ ਹੈ। ਕਿਤਾਬ ਆਵੇ, ਲੋਕ ਅਰਪਣ ਤੋਂ ਬਾਅਦ ਵੱਧ ਤੋਂ ਵੱਧ ਸਮਾਜ ਵਿੱਚ ਜਾਵੇ, ਬੱਚਿਆਂ ਵਿੱਚ ਜਾਵੇ, ਸਾਡੇ ਬਜ਼ੁਰਗਾਂ ਕੋਲ ਜਾਵੇ। ਜਿਹੜੇ ਲੋਕ ਬਾਹਰ ਜਾ ਕੇ ਆਪਣੇ ਲਾਇਬ੍ਰੇਰੀ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਦੇ ਘਰ ਪਹੁੰਚਾਈ ਜਾਵੇ। ਅਜਿਹੇ ਸਾਡੇ ਕਾਰਜ ਸਾਨੂੰ ਕਰਨੇ ਬਾਕੀ ਨੇ। ਤੇ ਇਸ ਕਰਕੇ ਮੈਂ ਇਹ ਵੀ ਅਪੀਲ ਕਰਦਾ ਕਿ ਧਿਆਨ ਸਿੰਘ ਕਾਹਲੋਂ ਜੀ ਨੂੰ, ਵੀ ਉਹ ਸਮਾਜ ਸੇਵੀ ਨੇ, ਉਹ ਜ਼ਰੂਰ ਇਸ ਸੇਵਾ 'ਚ ਲੱਗੇ ਰਹਿਣਗੇ। ਲੇਕਿਨ ਇਹ ਮੇਰੀ ਫਿਰ ਵੀ ਅਪੀਲ ਆ ਕਿ ਉਹਦੇ ਜਿਹੜੇ ਧਾਰਮਿਕ ਗੀਤ ਨੇ, ਜਿਹੜੇ ਉਹਦੇ ਧਾਰਮਿਕ ਗੀਤ ਨੇ, ਮੈਂ ਸਾਰੇ ਪੜ੍ਹੇ ਨੇ, ਬਹੁਤ ਹੀ ਵਧੀਆ ਧਾਰਮਿਕ ਗੀਤ ਨੇ। ਮੇਰੀਆਂ ਵੀ ਕਈ ਕਿਤਾਬਾਂ ਧਾਰਮਿਕ ਕਿਤਾਬਾਂ ਆ ਚੁੱਕੀਆਂ ਨੇ, ਪਰ ਜੇ ਕਿਤਾਬ ਉਹ ਬੰਦੀ ਵੱਖਰੀ ਬਣਾ ਲੈਣਗੇ ਨਾ, ਬਹੁਤ ਹੀ ਲਾਹੇਵੰਦ ਹੋਏਗੀ ਉਹ ਕਿਤਾਬ। ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡਾ ਜਿਹੜਾ ਆਉਣ ਵਾਲੀ ਪੀੜ੍ਹੀ ਹੈ ਨਾ, ਆਉਣ ਵਾਲੀ ਪੀੜ੍ਹੀ ਚੰਗੇ ਲੇਖੇ ਲੱਗੇ, ਚੰਗੇ ਪਾਸੇ ਜਾਵੇ। ਇਸ ਵੇਲੇ ਸਮਾਜ ਨੂੰ ਸਾਡਾ ਬਹੁਤ ਹਿੱਲਿਆ ਹੋਇਆ ਹੈ। ਸਾਰੇ ਮੇਰੇ ਪਤਵੰਤੇ ਸੱਜਣ ਸਾਰੇ ਸਹਿਮਤ ਹੋਣਗੇ, ਸਾਡਾ ਸਮਾਜ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਹਿੱਲਿਆ ਹੋਇਆ ਹੈ, ਜੜ੍ਹਾਂ ਹੀ ਹਿੱਲ ਚੁੱਕੀਆਂ ਨੇ। ਕਦੇ ਨਸ਼ਿਆਂ ਦੀ ਗੱਲ ਕਰਦੇ ਹਾਂ, ਕਦੇ ਅਸੀਂ ਸਮਾਜ ਹੋਰ ਅਸੀਂ ਗੱਲ ਕਰਦੇ ਹਾਂ, ਸਮਾਜਿਕ ਬੁਰਾਈਆਂ ਦਾ ਅੰਤ ਨਹੀਂ ਇੰਨੀਆਂ ਨੇ। ਹੈਂ, ਬੱਚਿਆਂ ਨੂੰ ਸਾਡੇ ਨੂੰ ਪਤਾ ਹੀ ਨਹੀਂ ਕਿਤਾਬਾਂ ਦਾ ਕਿਵੇਂ ਪੜ੍ਹਨਾ ਹੈ, ਜੇ ਉਹਦਾ ਭੁੱਲੇ ਗਏ ਨੇ ਕਿਤਾਬਾਂ ਪੜ੍ਹਨੀਆਂ। ਅਤੇ ਇਸ ਕਰਕੇ ਸਾਨੂੰ ਲੋੜ ਆ ਅਤੇ ਅਸੀਂ ਜੋ ਬੁੱਧੀਜੀਵੀ ਲੋਕ ਬੈਠੇ ਹਾਂ, ਸਾਰੇ ਸਾਹਿਤਕਾਰਾਂ ਨੂੰ ਮੇਰੀ ਅਪੀਲ ਆ, ਇਹ ਆਪਾਂ ਨੇ ਇਹ ਵੀ ਉਪਰਾਲਾ ਕਰਨਾ ਹੈ ਕਿ ਕਿਤਾਬਾਂ ਨੂੰ ਧੁਰ ਪਈ ਬੱਚਿਆਂ ਤੱਕ ਪਹੁੰਚਾਈਏ, ਆਪਣੀ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਈਏ, ਆਉਣ ਵਾਲੀ ਪੀੜ੍ਹੀ ਨੂੰ ਨਾਲ ਜੋੜੀਏ, ਅਤੇ ਇਹ ਸਾਡੇ ਲਈ ਇੱਕ ਬੜਾ ਚੰਗਾ ਕੰਮ ਹੋਏਗਾ। ਇੱਕ ਸਭ ਤੋਂ ਵੱਡੀ ਜੋ ਇਸ ਕਿਤਾਬ ਦੀ ਖੂਬੀ ਆ, ਉਹਨਾਂ ਨੇ ਆਪਣੀ ਆਖਰੀ ਗੀਤ ਦੇ ਵਿੱਚ ਉਹਨਾਂ ਨੇ ਸਮਾਜ ਨੂੰ ਝੰਜੋੜਿਆ, ਉੱਠੋ, ਤੁਸੀਂ ਕਿੱਦਾਂ ਤੁਸੀਂ ਕਿੱਦਾਂ ਚੁੱਪ ਬੈਠੇ ਹੋ, ਸਮਾਜ ਵਿੱਚ ਕੀ ਵਾਪਰ ਰਿਹਾ ਹੈ, ਸਮਾਜ 'ਚ ਕਿੱਥੇ ਕਿੱਥੇ ਗੁਨਾਹ ਹੋ ਰਹੇ ਨੇ, ਠੀਕ ਨਾ। ਉਹ ਸਾਰਿਆਂ ਨੂੰ ਸਾਨੂੰ ਉਹਨਾਂ ਨੇ ਫੜ ਫੜ ਕੇ ਝੰਜੋੜਿਆ ਹੈ। ਉਹ ਗੀਤ ਸਾਰੇ ਪੜ੍ਹਿਓ, ਕਿਉਂਕਿ ਉਹਨੇ ਸਾਰੇ ਗੀਤ ਰਾਹੀਂ ਸਾਨੂੰ ਸਾਰਿਆਂ ਨੂੰ ਝੰਜੋੜਿਆ ਵੀ ਭਾਈ ਤੁਸੀਂ ਕਿੱਥੇ ਬੈਠੇ ਹੋ, ਦੇਖੋ ਕੀ ਹੋ ਰਿਹਾ ਬਾਹਰ। ਇਸ ਇਹ ਸਾਨੂੰ ਸਾਰਿਆਂ ਨੂੰ ਇੱਕ ਬੜੀ ਸਿੱਖਿਆ ਵੀ ਆ ਔਰ ਸਾਡੇ ਲਈ ਇੱਕ ਵੱਡੀ ਵੰਗਾਰ ਵੀ ਆ। ਦੂਜੀ ਗੱਲ ਇਹ ਆ ਕਿ ਉਹਨਾਂ ਨੇ ਸਿਰਫ ਧਾਰਮਿਕ ਗੀਤ, ਸਮਾਜਿਕ ਗੀਤ ਜਾਂ ਦੇਸ਼ ਪਿਆਰ ਦੇ ਗੀਤਾਂ ਤੱਕ ਹੀ ਇਸ ਕਿਤਾਬ ਨੂੰ ਸੀਮਿਤ ਨਹੀਂ ਰੱਖਿਆ, ਕਿਤੇ ਕਿਤੇ ਇਸ਼ਕ ਮਜਾਜ ਦੀਆਂ ਗੱਲਾਂ ਵੀ ਕਰ ਦਿੱਤੀਆਂ ਉਹਨਾਂ ਨੇ। ਇਸ਼ਕ ਮਜਾਜੀ ਦੀਆਂ ਗੱਲਾਂ ਵੀ ਉਹਨਾਂ ਨੇ ਵਿੱਚ ਕੀਤੀਆਂ ਹੋਈਆਂ ਨੇ। ਜਿਸ ਤਰ੍ਹਾਂ ਜਿਵੇਂ ਗੀਤ ਕਰਦਾ ਹੈ ਕਿ ਗੱਲ ਨਹੀਂ ਗੱਲ ਸੁਣ ਮੇਰੀ ਮਿੱਤਰਾ, ਨੀ ਗੱਲ ਸੁਣ ਮਿੱਤਰਾ ਮੇਰੀ, ਸਫਾ ਬਾਹਠ ਤੇ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਗੀਤ ਲਿਖਿਆ ਹੈ। ਉਹ ਥੋੜ੍ਹਾ ਜਿਹਾ ਪਿਆਰ ਦੇ ਸੰਬੰਧ ਵਿੱਚ ਹੈ, ਲੇਕਿਨ ਬਹੁਤ ਹੀ ਪਿਆਰਾ ਗੀਤ ਆ। ਇਸੇ ਤਰ੍ਹਾਂ ਮਧਰੋਂ ਮੇਰੀ ਮਧਰੋਂ ਮਧਾਣੀ ਵਰਗੀ, ਮਧਰੋਂ ਮਧਾਣੀ ਵਰਗੀ, ਇੱਥੇ ਵੀ ਉਹ ਪ੍ਰੇਮ ਪ੍ਰੇਮ ਭੂਮਿਕਾ ਜਿਹੜੀ ਹੈ ਉਹ ਨਿਭਾ ਗਏ ਨੇ। ਇਸ ਤਰੀਕੇ ਨਾਲ ਜਿੱਥੇ ਉਹਨਾਂ ਨੇ ਧਾਰਮਿਕ ਕਿਤਾਬਾਂ ਲਿਖੀਆਂ ਨੇ, ਧਾਰਮਿਕ ਗੀਤ ਲਿਖੇ ਨੇ, ਸਮਾਜਿਕ ਗੀਤ ਲਿਖੇ ਨੇ, ਦੇਸ਼ ਪਿਆਰ ਦੇ ਲਈ ਗੀਤ ਲਿਖੇ ਨੇ, ਉੱਥੇ ਹੀ ਉਹਨਾਂ ਨੇ ਕਿਤੇ ਕਿਤੇ ਸਿਰਫ ਸਰੋਤਿਆਂ ਨੂੰ, ਸਰੋਤਿਆਂ ਦਾ ਇੰਜੋਏ ਕਰਨ ਲਈ, ਸਰੋਤਿਆਂ ਨੂੰ ਆਪਣੇ ਸਿਖਾਉਣ ਲਈ ਜਾਂ ਸਰੋਤਿਆਂ ਨੂੰ ਇਹ ਦੱਸਣ ਲਈ ਕਿ ਜੇ ਤੁਹਾਡਾ ਕਿਸੇ ਦਾ ਮਨੋਰੰਜਨ ਇਸ ਨਾਲ ਦਾ ਹੁੰਦਾ ਹੈ ਤਾਂ ਇਹ ਵੀ ਤੁਸੀਂ ਪੜ੍ਹ ਸਕਦੇ ਹੋ, ਤਾਂ ਉਹ ਵੀ ਸਾਡੇ ਵਾਸਤੇ ਨੇ ਉਹ ਕਿਤਾਬ 'ਚ ਪੇਸ਼ ਕੀਤੀਆਂ ਨੇ। ਸਭ ਤੋਂ ਬੜੀ ਜੋ ਮੈਂ ਗੱਲ ਫੇਰ ਕਹਾਂਗਾ ਕਿ ਉਹ ਇਹ ਕਿ ਕਿਤਾਬ ਦੇ ਵਿੱਚ ਜੋ ਬੋਲੀ ਵਰਤੀ ਗਈ ਆ, ਜੋ ਬੋਲੀ ਵਰਤੀ ਗਈ, ਜੋ ਸ਼ਬਦ ਵਰਤੇ ਗਏ ਨੇ, ਬਹੁਤ ਹੀ ਸਧਾਰਨ ਨੇ, ਬਹੁਤ ਹੀ ਸਧਾਰਨ ਨੇ, ਜਿਹੜੇ ਕਿ ਹਰ ਇੱਕ ਪੇਂਡੂ ਬੰਦੇ ਦੇ ਪਹੁੰਚ ਵਿੱਚ ਨੇ। ਹਰ ਪੇਂਡੂ ਬੰਦਾ ਕੋਈ ਵੀ ਜੋ ਕਿਤਾਬ ਪੜ੍ਹੇਗਾ ਉਹ ਸਮਝੇਗਾ ਕਿ ਇਸ ਵਿੱਚ ਜਿਹੜਾ ਲੇਖਕ ਆ, ਇਸ ਵਿੱਚ ਜੋ ਗੀਤਕਾਰ ਆ, ਉਹ ਕੀ ਸੁਨੇਹਾ ਦੇਣਾ ਚਾਹੁੰਦਾ ਹੈ, ਉਹ ਕੀ ਦੱਸਣਾ ਚਾਹੁੰਦਾ ਹੈ। ਇਹ ਸਭ ਤੋਂ ਵੱਡੀ ਗੱਲ ਆ। ਇਸ ਕਰਕੇ ਬੜਾ ਕੁਝ ਬੋਲਣ ਨੂੰ ਆ, ਕਿਉਂਕਿ ਇੱਕ ਸੌ ਸੱਤ ਗੀਤ ਨੇ, ਜੇ ਇੱਕ ਗੀਤ 'ਤੇ ਮੈਂ ਦੋ ਦੋ ਮਿੰਟ ਬੋਲਾਂਗਾ ਤਾਂ ਦੋ ਸੌ ਚੌਦਾਂ ਮਿੰਟ ਬਣ ਜਾਣਗੇ। ਇਹ ਪੋਸੀਬਲ ਨਹੀਂ, ਕਿਉਂਕਿ ਪਹਿਲਾਂ ਸਾਡੇ ਪੰਨਾ ਲਾਲ ਜੀ ਨੇ ਕਮਾਲ ਕਰ ਦਿੱਤੀ ਆ, ਪੂਰੀ ਪੁਸਤਕ ਨੂੰ ਬੜੇ ਥੋੜ੍ਹੇ ਸ਼ਬਦਾਂ 'ਚ ਸਮੇਟ ਕੇ ਸਾਰਾ ਸਾਨੂੰ ਉਹਨਾਂ ਦਾ ਬਾਰੇ ਉਹਨਾਂ ਨੇ ਨਿਚੋੜ ਕੱਢ ਕੇ ਦਿੱਤਾ ਹੈ। ਅਤੇ ਇਸ ਕਰਕੇ ਮੈਂ ਬਾਹਰ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਇੱਕ ਵਾਰ ਫਿਰ ਆਪਣੇ ਵੱਲੋਂ ਔਰ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਵੱਲੋਂ ਧਿਆਨ ਸਿੰਘ ਕਾਹਲੋਂ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।